ਕਿਹੜਾ ਪਿੰਡ ਆ? ਪੈਣੀ ਬਸਰ ਜੀ। ਆ ਜਿਹੜਾ ਫੱਟੜ ਹੋਇਆ ਜੀ ਤੁਸੀਂ ਤੇ ਨਾਲ ਤੁਹਾਡੇ ਜਾਣੇ ਚਾਰ-다ਣੀ ਹੋਰ ਕੋਡੀਆਂ ਲੱਗੀਆਂ ਕੀ ਮਸਲਾ ਹੈ? ਇਹ ਨਾਲ ਆਪਣੇ ਗਵਾਲ ਸੀ ਤੇ ਆਪਣੇ ਆਪ ਦੇ ਬੰਦੇ ਆ। ਠੀਕ। ਇਹ ਪਿੰਨੋ ਝਗੜਾ ਕੁਈੰਨ ਦਾ ਬੜਾ ਮੋਟਾ ਪਹਿਲਾਂ ਯਾਦ ਹੋਵੇ 70-80 ਨੇ। ਇਹ ਨਾਲ ਜਿਹੜੀ ਉੱਥੇ ਆ ਕੇ ਗੱਲ ਪਈ ਆ। ਇਹ ਮੈਂ ਵਿੱਚ ਛਾਉਣ ਲੱਗ ਪਿਆ ਵਾਂ। ਤੇ ਮੇਰੇ ਕੋਲ ਹੀ ਮਾਰ ਕਰ ਲਈਏ। ਇਹ ਬੜਾ ਹਲਾ ਸ਼ਟਾਵਾ ਜੀ। ਮੋਦਵਾ ਬੱਤੀ ਸਭ ਬੱਤੀ ਅੜ ਗਈ। ਇਨੀਸ਼ੀਅਲ ਮਿਲ ਕੇ ਝਗੜਾ ਹੋਇਆ ਕਿ ਇਸ ਗੱਲ ਤੋਂ ਪਤਾ ਲੱਗਿਆ ਝਗੜੇ ਦਾ ਮੈਨੂੰ ਤਾਂ ਪਤਾ ਹੀ ਨਹੀਂਗਾ ਮੇਰੇ ਚਾਹ ਦੇ ਪਿੰਡ ਗਿਆ ਵਾ ਆ ਪੁੱਤ ਨੂੰ ਪਤਾ ਹੀ ਤੋ ਪਿੰਡਾਂ ਨੂੰ ਦਾਵਾ ਤੇ ਆਪਾਂ ਨੂੰ ਇਹ ਵਿਚਾਰਾ ਗੱਧੀ ਹੋਣਾ ਝਗੜੇ ਗੋਲੀ ਲੱਗੀ ਹਣਾ ਆ ਗੋਲੀ ਮੇਰੇ ਤੋਂ ਪਿੰਡ 'ਚ ਹੀ ਹੋਇਆ ਝਗੜਾ ਪੈਣੀ ਮਸਤ ਸਿੰਘ ਹੋਇਆ ਹਾਂਜੀ ਧੰਨਵਾਦ ਮੁੜ ਕੇ ਉੱਥੇ ਲੈ ਜਾ ਕੇ ਮੁੰਡਾ ਇਹਨਾਂ ਦਾ ਕਿਹੜੀ ਗੋਲੀ ਲੱਗਿਆ ਤੇ ਬਾਕੀ ਤੁਹਾਡੇ ਬਾਰੇ ਤੋਂ ਮੈਨੂੰ ਪਤਾ ਹਾਂਜੀ ਮਿੱਤਰ ਕੀ ਨਾਮ ਆਪਣਾ ਜੀ ਚਮਕੌਰ ਸਿੰਘ ਕੀ ਮਸਲਾ ਜਿਹੜਾ ਤੁਸੀਂ ਦੱਸਦੇ ਕਿ ਝਗੜੇ ਦੌਰਾਨ ਜਿਹੜੀਆਂ ਗੋਲੀਆਂ ਚੱਲੀਆਂ ਕੀ ਮਸਲਾ ਹੈ ਏ ਜੀ ਪਈ ਦਾ ਹੈ ਅੱਛਾ ਜੀ ਹਾਂ ਜੀ ਕੀ ਮਿਲ ਗਈ ਜਵੇਂ ਤੁਹਾਡੇ ਦੇ ਮਿਲ ਗਈ ਆ ਜ਼ਖਮੀ ਹਾਲਤ ਵਿੱਚ ਭੇਜਿਆ ਤੁਹਾਨੂੰ ਚਾਰ ਬੰਦੇ ਧਰਨਾ ਹੋਰ ਫੜੜੇ ਆ ਕੀ ਸਾਰੀ ਘਟਨਾ ਕੀ ਵਾਪਰੀ ਆ ਇਹ ਗੋਲੀਆਂ ਚਾਲੀਆਂ ਮਾਰੀਆਂ ਉਹਨਾਂ ਨੇ ਕੀ ਨਾਮ ਉਹਨਾਂ ਦਾ ਅਰਿੰਦਰ ਇੱਕ ਮੁੰਡੇ ਦਾ ਇੱਕ ਦਾ ਲੱਭਾ ਸੋਨੀ ਸਾਰਜ ਇਹੋ ਜਿਹੇ ਨਾਲ ਮੁੰਡੇ-ਮੁੰਡੇ ਲਿਆਏ ਬਰੋਂ ਕੀ ਕਾਰਨ ਕੀ ਸੀ ਜਿਹੜਾ ਕੀ ਗੋਲੀਆਂ ਮਾਰਦਾ ਪਈ ਦਾ ਹੀ ਮਿੱਟੀ ਮਿੱਟੀ ਦਾ ਜਿਹੜੇ ਪਿੰਡ ਦਾ ਹੈ ਪੈਣੀ ਮਸਾ ਸਿੰਘ ਦਾ ਵਿਖੇ ਕੁਝ ਆਪਸ ਦੇ ਵਿੱਚ ਜਿਹੜੇ ਨੌਜਵਾਨਾਂ ਦੇ ਵਿੱਚ ਗੋਲੀ ਚੱਲੀ ਕੀ ਮਸਲਾ ਸਰ ਉਸ ਨੂੰ ਇਹ ਫਾਇਰਿੰਗ ਇਨਸੀਡੈਂਟ ਰਿਪੋਰਟ ਹੈ ਜੀ ਕਿ ਕੋਈ ਜ਼ਮੀਨ ਦਾ ਮਸਲਾ ਹੈ ਪਹਿਲੇ ਤੋਂ ਲੜਦੇ ਆ ਜੀ ਬੈਕਰ ਤੇ ਘਰ ਦੀ ਤੇ ਪ੍ਰਵਾਹ ਦੀ ਸਟੇਟਮੈਂਟ ਲੈ ਕੇ ਅੱਗੇ ਕਰ ਰਹੀ ਕਿਤੇ ਕਿੰਨੇ ਕੁ ਸਰ ਜਾਨੇ ਇੰਜਰਡ ਜਿਹੜੇ ਦੱਸੇ ਜਾ ਰਹੇ ਤਿੰਨ ਤੋਂ ਚਾਰ ਜਾਨੇ ਇੰਜਰਡ ਦੱਸਿਆ ਜਾ ਰਿਹਾ ਤੇ ਗੋਲੀ ਵਗੈਰਾ ਦਾ ਸਾਰਾ ਕੋਈ ਖੋਲ ਵਗੈਰਾ ਉੱਥੋਂ ਬ੍ਰਾਮਦ ਹੋ ਗਏ ਜੀ ਜੀ ਆਹ ਤੇ ਸਟੇਟਮੈਂਟ ਸਰ ਪਰਿਵਾਰ ਦੀ ਦਰਜ ਕਰ ਜੀ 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 ਉਹੀ ਕਰ ਰਹੇ ਜੀ ਪਰਿਵਾਰ ਮੈਂਬਰ ਕੋਈ ਬੰਦਾ ਸਰ ਹੈਗੇ ਫੜਿਆ ਕੋਈ ਜੀ ਅਜੇ ਕੋਈ ਨਹੀਂ ਤੇ ਸਟੇਟਮੈਂਟ ਦਾ ਬਦਲ ਕੋਈ ਦੇ ਖਿਲਾਫ ਦਿੰਦੇ ਸਟੇਟਮੈਂਟ ਉਹਨਾਂ ਵੱਲੋਂ ਸਰ ਕੋਈ ਆਇਆ ਕੋਈ ਹੋਇਆ ਉਹਨਾਂ ਨੂੰ ਜੀ ਜੀ ਇਸ ਟਾਈਮ ਹਸਪੀਟਲ ਲਈ ਜੀ ਚੈੱਕ ਕਰਦੇ